ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਗੁਰਮੁਖ ਸਿੰਘ। ਆਸ ਕਰਦਾ ਸਭ ਠੀਕ ਠਾਕ ਹੋਵੋਗੇ। ਅੱਜ ਤੁਹਾਨੂੰ ਪਤਾ ਹੀ ਆ ਕਿ ਭਾਨੇ ਸਿੱਧੂ ਨੇ ਵੱਡਾ ਇਕੱਠ ਰੱਖਿਆ ਸੀਗਾ ਚੰਡੀਗੜ੍ਹ ਗੁਰਦੁਆਰਾ ਅੰਬਰਸਰ ਸਾਹਿਬ ਦੇ ਵਿੱਚ, ਜਿੱਥੇ ਕਿ ਤੁਹਾਨੂੰ ਪਤਾ ਹੀ ਆ ਕਿ ਵੱਡਾ ਇਕੱਠ ਵੀ ਹੋਇਆ ਸੀ, ਜੇ ਉੱਥੇ ਧੱਕ ਪਾਈ ਪਈ ਸੀਗੀ ਕਿ ਕਿੰਨਾ ਪੰਜਾਬ ਦੇ ਲੋਕਾਂ ਦਾ ਪੈਸਾ ਫਸਿਆ ਹੋਇਆ ਵਗਾ ਏਜੰਟ ਮਾਫੀਆ ਦੇ ਵਿੱਚ। ਏਜੰਟ ਮਾਫੀਆ ਨੇ ਕਿੰਨੇ ਲੋਕਾਂ ਨਾਲ ਠੱਗੀ ਕੀਤੀ ਹੈਗੀ ਤੇ ਕਿੰਨਿਆਂ ਦਾ ਪੈਸਾ ਫਸਿਆ ਹੋਇਆ ਵਗਾ ਤੇ ਉੱਥੇ ਵਿੱਚ ਉਹ ਏਜੰਟ ਮਾਫੀਆ ਦੇ ਵਿੱਚ, ਤੇ ਕਿਵੇਂ ਏਜੰਟ ਮਾਫੀਆ ਧੱਕਾ ਕਰ ਰਿਹਾ ਵਗਾ, ਅੱਜ ਸਰੇਆਮ ਦੇਖਣ ਨੂੰ ਮਿਲਿਆ ਵਗਾ ਚੰਡੀਗੜ੍ਹ ਦੀਆਂ ਸੜਕਾਂ ਦੇ ਉੱਤੇ ਗੁਰਦੁਆਰਾ ਅੰਬਰਸਰ ਸਾਹਿਬ ਦੇ ਵਿੱਚ। ਤੇ ਆਪਾਂ ਤੁਹਾਨੂੰ ਇਹੀ ਬੇਨਤੀ ਕਰਦੇ ਆਂਗੇ ਭਰਾਵੋ ਕਿ ਜਿੱਥੇ ਵੀ ਭਾਨੇ ਸਿੱਧੂ ਦਾ ਇਕੱਠ ਹੁੰਦਾ ਵਗਾ ਜਾਂ ਜਿੱਥੇ ਵੀ ਕੌਲ ਦਿੰਦਾ ਵਗਾ ਭਾਨਾ ਸਿੱਧੂ, ਚਾਹੇ ਪੈਸੇ ਕਿਸੇ ਦੇ ਮਿਲ ਗਏ, ਚਾਹੇ ਨਹੀਂ ਮਿਲੇ, ਚਾਹੇ ਫਸੇ ਹੋਏ ਨੇ, ਚਾਹੇ ਤੁਹਾਨੂੰ ਅਗਲੇ ਨੇ ਲਾਰਾ ਲਾਇਆ ਵਗਾ ਏਜੰਟ ਨੇ ਵੀ ਦੇ ਦਾਂਗੇ, ਤਾਂ ਤਕਰੀਬਨ ਭਰਾਵੋ ਇੱਦਾਂ ਨਾ ਕਰਿਆ ਕਰੋ ਕਿ ਉਹਦੇ ਲਾਰੇ 'ਚ ਰਹੋ, ਜਾਂ ਐ ਹੋ ਸਕਦਾ ਜਾਂਦਾ ਵਗਾ ਵੀ ਮੈਨੂੰ ਪੈਸੇ ਮਿਲ ਗਏ, ਮੈਂ ਅਗਲੇ ਤੋਂ ਕੀ ਲੈਣਾ ਵਗਾ, ਕਿਹੜੇ ਜਾਂਦੇ ਆ ਜਾਣ। ਕਿਉਂਕਿ ਤੁਹਾਡੇ ਨੂੰ ਦੇਖ ਕੇ ਬੰਦੇ ਹੋਰ ਵੀ ਪਿੱਛੇ ਹਟਦੇ ਨੇਗੇ, ਕਿਉਂਕਿ ਅਗਲਾ ਕਹਿੰਦਾ ਯਾਰ ਫਲਾਨੇ ਦੇ ਪੈਸੇ ਮਿਲ ਗਏ, ਮੈਨੂੰ ਵੀ ਪੈਸੇ ਮਿਲ ਜਾਣਗੇ, ਆਪਾਂ ਕਿਉਂ ਅਗਲੇ ਦੇ ਮੂਹਰੇ ਹੋਣਾ ਵਗਾ, ਅਗਲੇ ਨਾਲ ਕਿਉਂ ਦੁਸ਼ਮਣੀ ਪਾਉਣੀ ਆਗੀ। ਇਹ ਆਪਣੇ ਪੰਜਾਬੀਆਂ ਦੇ ਵਿੱਚ ਬਹੁਤ ਹੀ ਖਾਸੀਅਤ ਗੱਲ ਆ ਗਈ, ਬਹੁਤ ਹੀ ਗਲਤ ਗੱਲ ਆ ਗਈ ਕਿ ਆਪਾਂ ਆਪਣੇ ਪੈਸੇ ਕਢਾ ਲੈਂਦੇ ਆਗੇ, ਦੂਏ ਦੇ ਪੈਸੇ ਉਵੇਂ ਫਸੇ ਰਹਿ ਜਾਂਦੇ ਨੇ। ਕਿਵੇਂ 10 ਬੰਦੇ ਨੇਗੇ, 10 ਬੰਦੇ ਉਹਦਾ ਪੈਸੇ ਲੈਣੇ ਹੈਗੇ ਏਜੰਟ ਤੋਂ, ਲੱਖ, 2 ਲੱਖ, ਕਿਸੇ ਨੇ 2.5 ਲੱਖ, ਕਿਸੇ ਨੇ 3 ਲੱਖ, ਜੋ ਜੋ ਕਿਹੜੀ ਕਿਹੜੀ ਕੰਟਰੀ ਦੇ ਵਿੱਚ ਕਿਸੇ ਨੇ ਵੀ ਜਾਣਾ ਵਗਾ, ਉਹਦੇ ਹਿਸਾਬ ਨਾਲ ਅਗਲੇ ਨੇ ਪੈਸੇ ਦਿੱਤੇ ਹੁੰਦੇ ਹੈਗੇ ਤੇ ਉਵੇਂ ਲੈਣੇ ਹੁੰਦੇ ਹੈਗੇ। ਤੇ ਉਹਨਾਂ ਵਿੱਚੋਂ ਏਜੰਟ ਉਹਨਾਂ ਨੂੰ ਅੱਧੇ ਪੈਸੇ ਦੇ ਦਿੰਦੇ ਨੇਗੇ ਤੇ ਅੱਧੇ ਰੱਖ ਲੈਂਦੇ ਨੇਗੇ, ਤੇ ਉਹਨਾਂ ਦੇ ਅੱਧਿਆਂ ਦੇ ਵਿੱਚ ਉਹ ਲਾਰੇ ਲਾਈ ਜਾਂਦੇ ਨੇਗੇ, ਤੇ ਬੰਦੇ ਆਪਣੇ ਸੋਚ ਲੈਂਦੇ ਨੇ ਵੀ ਯਾਰ ਅੱਧੇ ਆ ਗਏ, ਅੱਧੇ ਵੀ ਆ ਜਾਣਗੇ, ਕਿਉਂ ਆਪਾਂ ਕਿਸੇ ਦੇ ਧਰਨੇ ਦੇ ਵਿੱਚ ਜਾ ਕੇ ਆਪਾਂ ਅੱਗੇ ਗੱਲਬਾਤ ਕਰੀਏ ਤੇ ਗੱਲਬਾਤ ਕਰਕੇ ਉਹ ਏਜੰਟ ਕੋਲੇ ਜਾਵੇ ਵੀਡੀਓ ਆਪਣੀ, ਤੇ ਉਹ ਏਜੰਟ ਨੇ ਕਿਹੜੇ ਆਪਣੇ ਪੈਸੇ ਦੇਣੇ ਆ ਤੇ ਉਹ ਤੋਂ ਵੀ ਅਗਲਾ ਮੁੱਕਰ ਜਾਵੇ, ਠੀਕ ਆ ਕਿ ਨਹੀਂ? ਤੇ ਜਦੋਂ ਵੀ ਤੁਸੀਂ ਏਜੰਟ ਤੋਂ ਕਿਸੇ ਤੋਂ ਪੈਸੇ ਲੈਂਦੇ ਹੁੰਦੇ ਹੋ ਜਾਂ ਪੈਸੇ ਕਿਸੇ ਨੂੰ ਦਿੰਦੇ ਹੁੰਦੇ ਹੋ ਜਾਂ ਕਿਸੇ ਪਾਸੇ ਦੀ ਫਾਈਲ ਲਾਉਣੇ ਹੁੰਦੇ ਹੋ, ਤੇ ਭਾਨੇ ਸਿੱਧੂ ਦਾ ਵੀ ਤੁਹਾਨੂੰ ਕਿਹਾ ਹੋਇਆ ਵੀ ਭਰਾਵੋ ਵੀਡੀਓ ਜ਼ਰੂਰ ਬਣਾਇਆ ਕਰੋ। ਅਗਲੇ ਜੇ ਕੋਈ ਵੀਡੀਓ ਨਹੀਂ ਬਣਾਉਣ ਦਿੰਦਾ ਵਗਾ ਤਾਂ ਸਮਝ ਲਓ ਵੀ ਉਹ ਟੋਪੀਬਾਜ਼ ਬੰਦਾ ਵਗਾ, ਉਹ ਟੋਪੀ ਪਾਊਗਾ ਹੀ ਪਾਊਗਾ ਤੁਹਾਡੇ ਤੇ, ਨਾ ਉਹਨੇ ਤੁਹਾਡਾ ਕੰਮ ਕਰਨਾ ਵਗਾ ਤੇ ਉਹ ਤੋਂ ਪੈਸੇ ਲੈ ਕੇ ਉਹਨੇ ਲਾਰੇ ਹੀ ਲਾਉਣੇ ਆਗੇ ਬਿਲਕੁਲ। ਤੇ ਕਿੰਨਾ ਮਰਜ਼ੀ ਤੁਸੀਂ ਉਹਦੇ ਮਾਰੀ ਜਾਓ, ਹਨਾ, ਮਿੰਨਤਾਂ ਕਰੀ ਜਾਓ, ਤਰਲੇ ਕਰੀ ਜਾਓ, ਉਹਨੇ ਕੋਈ ਨਹੀਂ ਤੁਹਾਡਾ ਕਰਨਾ ਵਗਾ। ਤੇ ਹੁਣ ਭਾਨੇ ਸਿੱਧੂ ਉਹਨਾਂ ਦਾ ਅੱਜ ਇਕੱਠ ਦੇਖ ਕੇ ਤੇ ਅੱਜ ਉਹਨਾਂ ਨੇ ਡੀਸੀ ਸਾਹਿਬ ਚੰਡੀਗੜ੍ਹ ਦੇ ਨੂੰ ਤੇ ਆਪਣਾ ਮੰਗ ਪੱਤਰ ਦਿੱਤਾ ਵਗਾ। ਤੇ ਹੁਣ ਅੱਗੇ ਦੇਖਦੇ ਹਾਂ ਕਿ ਕਾਰਵਾਈ ਕੀ ਹੁੰਦੀ ਹੈਗੀ। ਤੇ ਮੰਗ ਪੱਤਰ ਤੋਂ ਉਪਰੰਤ ਜੇ ਉਹਨਾਂ ਨੇ ਚੰਡੀਗੜ੍ਹ ਦੇ ਡੀਸੀ ਸਾਹਿਬ ਨੇ ਜਾਂ ਪ੍ਰਸ਼ਾਸਨ ਨੇ ਏਜੰਟ ਮਾਫੀਆ ਦੇ ਉੱਤੇ ਨਾ ਕੋਈ ਕਾਰਵਾਈ ਕੀਤੀ, ਤਾਂ ਅੱਜ Lakha Singh Sidhana ਨੇ ਵੀ ਬਿਆਨ ਦਿੱਤਾ ਬਾਗਾ ਚੰਡੀਗੜ੍ਹ ਕਿ ਐਤਕੀਂ ਤਾਂ ਆਪਾਂ ਗੱਡੀਆਂ 'ਚ ਆਇਆ, ਗਾਹਾਂ ਨੂੰ ਆਪਾਂ ਭਰਾਵੋ ਗੱਡੀਆਂ 'ਚ ਨਹੀਂ ਆਉਣਾ, ਕਿ ਆਪਾਂ ਆਉਣਾ ਟਰਾਲੀਆਂ ਦੇ ਵਿੱਚ ਰਾਸ਼ਨ ਲੈ ਕੇ। ਕੋਈ ਨਹੀਂ ਪਤਾ ਕਿਹੜੀ ਸੜਕ, ਕਿਹੜਾ ਦਫ਼ਤਰ, ਕਿਹੜਾ ਘਰ ਆਪਾਂ ਨੂੰ ਚੌਂਕ ਜਾਮ ਕਰਨਾ ਪੈ ਜਾਵੇ ਕਿ ਲੰਬਾ ਸੰਘਰਸ਼ ਲੜਨ ਦੇ ਲਈ। ਤੇ ਇੱਕ ਵਾਰ ਤਾਂ ਹੁਣ ਕਿਵੇਂ ਦੇ ਕੇ ਉੱਥੇ ਦਬਦਬਾ ਜਾਂ ਉੱਤੇ ਇੰਨਾ ਹੜ੍ਹ ਆਇਆ ਹੋਇਆ ਸੀ ਲੋਕਾਂ ਦਾ, ਤੇ ਉਹ ਦੇਖ ਕੇ ਤੇ ਚੰਡੀਗੜ੍ਹ ਦੇ ਪ੍ਰਸ਼ਾਸਨ ਨੇ ਜਾਂ ਚੰਡੀਗੜ੍ਹ ਦੇ ਡੀਸੀ ਸਾਹਿਬ ਨੇ ਤਾਂ ਇੱਕ ਵਾਰ ਇਹਨਾਂ ਦਾ ਹੌਸਲਾ ਵੀ ਗੱਲਬਾਤ ਕਿਹੜੀ ਸੁਣਨ ਚ ਆਈ ਆ ਵੀ ਅੰਦਰ ਬਹਿ ਕੇ ਗੱਲ ਕੀਤੀ ਹੈਗੀ ਵੀ ਜਿੰਨੇ ਵੀ ਹੈਗੇ ਨੇ ਸਾਰਿਆਂ ਦਾ ਪੈਸਾ, ਤੇ ਅੱਗੇ ਤੋਂ ਕਿਹੜਾ ਫਰੌਤੀ ਕਰੂਗਾ ਜਾਂ ਫਰਾਡ ਕਰੂਗਾ ਤਾਂ ਉਹਨੂੰ ਕੈਂਸਲ ਉਹਦਾ ਲਾਇਸੈਂਸ ਕੀਤਾ ਜਾਊਗਾ। ਤੇ ਇਹ ਵੀ ਵਿੱਚ ਤੋਂ ਗੱਲ ਸੁਣਨ ਦੇ ਵਿੱਚ ਆਈ ਹੈਗੀ। ਤੇ ਹੁਣ ਅਗਲੀ ਕਿਹੜੀ ਕਾਲ ਹੋਊਗੀ ਭਾਨੇ ਸਿੱਧੂ ਦੀ ਜਾਂ ਲੱਖਾ ਦਾ, ਅੱਵਲ ਤਾਂ ਭਾਨਾ ਸਿੱਧੂ ਹੀ ਲੱਗਿਆ ਹੋਇਆ ਵਾ ਕਿਉਂਕਿ ਏਜੰਟ ਮਾਫੀਆ ਦੇ ਖਿਲਾਫ। ਤੇ ਬਾਕੀ ਨਾਲ ਨੇ ਬਾਈ ਕਿਵੇਂ Lakha Sidhana, Amitozmann ਹੋ ਗਿਆ, ਝੋਟ ਪਰਮਿੰਦਰ ਸਿੰਘ ਝੋਟਾ ਹੋ ਗਿਆ, ਸੁੱਖ ਜਗਰਾਉਂ ਹੋ ਗਿਆ, ਜਿੰਨੇ ਵੀ ਮੇਰੇ ਵੀਰ ਭਾਈ ਨੇ ਜਿਹੜੇ ਨਾਲ ਲੱਗੇ ਹੋਏ ਨੇਗੇ ਤੇ ਉਹ ਵੀ ਇਹਦਾ ਸਾਥ ਦਿੰਦੇ ਨੇ ਕਿ ਅੱਜ ਤਕਰੀਬਨ ਉੱਥੇ ਹਰੇਕ ਸ਼ਖਸ ਪਹੁੰਚਿਆ ਹੋਇਆ ਸੀਗਾ ਤੇ ਆਪਾਂ ਵੀ ਉੱਥੇ ਜ਼ਰੂਰ ਪਹੁੰਚਣਾ ਕਿ ਕੁਛ ਮਜਬੂਰੀ ਕਾਰਨ ਅੱਜ ਰੁਕਣਾ ਪੈ ਗਿਆ। ਅਗਲੀ ਜੋ ਵੀ ਡੇਟ ਆਊਗੀ, ਜੋ ਵੀ ਇਹ ਕਲੀਅਰ ਕਰਨਗੇ ਤਰੀਕ, ਤੇ ਉਹ ਤਰੀਕ ਨੂੰ ਆਪਾਂ ਜ਼ਰੂਰ ਪਹੁੰਚਾਂਗੇ। ਧੰਨਵਾਦ ਜੀ, ਇੰਨੀਆਂ ਗੱਲਾਂ ਬਾਤਾਂ ਸੀਗੀਆਂ। ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ।